ਤੁਸੀਂ ਦੇਖ ਰਹੇ ਹੋ DAILY POST ਪੰਜਾਬ ਅਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਬੈਗ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਸਰੋਤਿਆਂ ਅਤੇ ਦਰਸ਼ਕਾਂ ਨੂੰ ਇੱਕ ਅਪੀਲ ਕਰਨੀ ਚਾਹਾਂਗੇ ਕਿ ਇਹ ਬੀਤੇ ਕਈ ਦਿਨਾਂ ਤੋਂ ਮੈਂ ਸਰਕਾਰਾਂ ਅਤੇ ਪੁਲਿਸ ਪ੍ਰਸ਼ਾਸਨ ਦੇ ਕੁਝ ਅਫਸਰਾਂ ਦੇ ਖਿਲਾਫ ਆਪਣੀ ਆਵਾਜ਼ ਨੂੰ ਬੁਲੰਦ ਕਰਦਾ ਆਇਆ, ਲੋਕ ਮਸਲਿਆਂ ਨੂੰ ਜਨਤਕ ਕਰਦਾ ਆਇਆ ਹਾਂ, ਜਿਸ ਨੂੰ ਲੈ ਕੇ ਮੇਰਾ ਚੈਨਲ ਪਿਛਲੇ ਦਿਨ ਯਾਨੀ ਕਿ ਕੱਲ ਦੁਪਹਿਰ ਨੂੰ ਬੰਦ ਕਰ ਦਿੱਤਾ ਗਿਆ। ਮੈਂ ਸਭ ਤੋਂ ਪਹਿਲਾਂ ਆਪਣੇ ਸਰੋਤਿਆਂ ਅਤੇ ਦਰਸ਼ਕਾਂ ਨੂੰ ਅਪੀਲ ਕਰਦਾ ਕਿ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ। ਤੁਸੀਂ ਸਾਡਾ ਚੈਨਲ ਦੇਖੋਗੇ, ਸ਼ੇਅਰ ਕਰੋਗੇ, ਕਮੈਂਟ ਕਰੋਗੇ, ਲਾਈਕ ਕਰੋਗੇ। ਹੁਣ ਅਸੀਂ ਗੱਲ ਕਰਾਂਗੇ, ਪੁਲਿਸ ਥਾਣਿਆਂ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਕਾਨੂੰਨ ਸਭ ਲਈ ਇੱਕ ਹੈ ਅਤੇ ਸੱਚੀ ਇਤਲਾਹ ਦਿਓ, ਪੁਲਿਸ ਪ੍ਰਸ਼ਾਸਨ ਤੁਹਾਡੀ ਮਦਦ ਲਈ ਹਾਜ਼ਰ ਹੈ। ਇਹ ਗੱਲਾਂ ਸਭ ਲਿਖੀਆਂ ਹੋਈਆਂ ਥਾਣਿਆਂ ਦੇ ਕੰਧਾਂ ਦੇ ਉੱਪਰ ਲਿਖੀਆਂ ਹੋਈਆਂ ਇੱਕ ਕੋਰਾ ਝੂਠ ਹੈ। ਅੱਜ ਅਸੀਂ ਇੱਕ ਅਜਿਹੇ ਮਸਲੇ ਦਾ ਖੁਲਾਸਾ ਕਰਨ ਜਾ ਰਹੇ ਹਾਂ ਜੋ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਅਤੇ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਕਿਸ ਤਰ੍ਹਾਂ ਆਪਣੀਆਂ ਗਲਤੀਆਂ ਤੇ ਪਰਦੇ ਪਾਉਂਦੇ ਨੇ। ਅੱਜ ਅਸੀਂ ਗੱਲ ਕਰਾਂਗੇ ਲੁਧਿਆਣਾ ਦਿਹਾਤੀ ਦੇ ਮਾਣਯੋਗ SSP ਸਾਹਿਬ ਦੇ ਰੀਡਰ ਉਪਕਾਰ ਸਿੰਘ ਦੀ, ਜਿਸ ਦੇ ਉੱਤੇ ਪਿੰਡ ਮੁੱਲਾਪੁਰ ਦਾਖਾ ਦੇ ਰਵਿੰਦਰਪਾਲ ਸਿੰਘ ਨੇ ਇੱਕ ਦੋਸ਼ ਲਗਾਇਆ ਹੈ ਕਿ ਉਪਕਾਰ ਸਿੰਘ, ਜੋ ਕਿ SSP ਸਾਹਿਬ ਦਾ ਮੌਜੂਦਾ ਰੀਡਰ ਹੈ, ਉਸ ਨੇ ਕਈ ਤੱਥ ਲੁਕੋ ਕੇ ਆਪਣੀ ਜੁਆਇਨਿੰਗ ਕੀਤੀ ਸੀ ਅਤੇ ਲਗਾਤਾਰ ਉਸ ਦੀ ਪ੍ਰਮੋਸ਼ਨ ਹੁੰਦੀ ਰਹੀ। ਉਹਨਾਂ ਨੇ ਦੋਸ਼ ਲਗਾਏ ਨੇ ਕਿ ਪੁਲਿਸ ਪ੍ਰਸ਼ਾਸਨ ਦੇ ਅੱਖਾਂ ਦੇ ਵਿੱਚ ਘੱਟਾ ਪਾ ਕੇ, ਪੁਲਿਸ ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਉਪਕਾਰ ਸਿੰਘ ਪੁਲਿਸ ਵਿੱਚ ਭਰਤੀ ਹੋਇਆ ਅਤੇ ਲਗਾਤਾਰ ਤਰੱਕੀਆਂ ਵੱਲ ਵਧਦਾ ਗਿਆ। ਜਦੋਂ ਕਿ ਉਹਨਾਂ ਨੇ ਦੱਸਿਆ ਕਿ ਉਪਕਾਰ ਸਿੰਘ ਉੱਪਰ ਇੱਕ 2008 ਦੇ ਵਿੱਚ 315 ਨੰਬਰ FIR ਦਰਜ ਹੋਈ ਸੀ, ਜਿਸ ਦੇ ਵਿੱਚ ਲਗਭਗ 9 ਕਰੋੜ 65 ਲੱਖ ਰੁਪਏ ਦਾ ਘਪਲਾ ਯਾਨੀ ਕਿ ਗਬਨ ਹੋਇਆ ਸੀ। HDFC bank ਦੇ ਵਿੱਚ ਇਹ ਗਬਨ ਹੋਇਆ ਸੀ। ਜਦੋਂ ਇਸ ਗਬਨ ਦੇ ਵਿੱਚ 120 ਬੀਬੀ ਲੱਗੀ ਸੀ। ਕੁਝ ਸਮੇਂ ਬਾਅਦ ਉਪਕਾਰ ਸਿੰਘ, ਜੋ ਕਿ ਮੌਜੂਦਾ ਰੀਡਰ ਨੇ SSP ਸਾਹਿਬ ਦੇ, ਉਹਨਾਂ ਨੂੰ ਵੀ ਨਾਮਜ਼ਦ ਕਰ ਦਿੱਤਾ ਗਿਆ। ਪਰ ਦੋਸ਼ੀ ਹੋਣ ਦੇ ਬਾਅਦ ਵੀ ਉਪਕਾਰ ਸਿੰਘ ਨੂੰ ਲਗਾਤਾਰ ਤਰੱਕੀਆਂ ਮਿਲਦੀਆਂ ਰਹੀਆਂ। ਆਪਣੇ ਤੱਥ ਲੁਕੋ ਕੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਭਰਤੀ ਹੋਇਆ, ਪਰ ਅੱਜ ਵੀ ਉਹ SSP ਦੀ ਰੀਡਰ ਦੀ ਕੁਰਸੀ ਤੇ ਬੈਠਾ। ਤੁਹਾਨੂੰ ਸੁਣਾਉਂਦੇ ਹਾਂ ਉਹ ਪੱਖ ਜਿਸ ਦੇ ਵਿੱਚ ਰਵਿੰਦਰ ਸਿੰਘ ਮੁੱਲਾਪੁਰ ਨੇ ਉਪਕਾਰ ਸਿੰਘ, ਜੋ ਕਿ SSP Ludhiana ਜਗਰਾਉਂ ਦਿਹਾਤੀ ਦੇ ਅੱਜ ਮੌਜੂਦਾ ਰੀਡਰ ਨੇ, ਉਹਨਾਂ ਦੇ ਉੱਪਰ ਕਿਹੜੇ-ਕਿਹੜੇ ਗੰਭੀਰ ਦੋਸ਼ ਲਗਾਏ ਨੇ। ਪਹਿਲਾਂ ਸੁਣੋ ਤੁਸੀਂ ਉਹ ਪੱਖ। ਹਾਂਜੀ ਅੰਕਲ, ਕੀ ਨਾਂ ਜੀ ਆਪਣਾ?
ਰਵਿੰਦਰਪਾਲ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਮੁੱਲਾਪੁਰ ਦੇ ਜੀ।
ਤੁਸੀਂ ਅੱਜ ਪੱਤਰਕਾਰਾਂ ਦੇ ਰੂਬਰੂ ਹੋਏ ਹੋ ਇੱਕ ਮਸਲੇ ਨੂੰ ਲੈ ਕੇ, ਕੀ ਮਾਮਲਾ ਹੈਗਾ ਜੀ?
ਉਹ ਮਾਮਲਾ ਹੈਗਾ ਜੀ SSP reader ਦੇ ਪਰਚੇ ਦਾ ਜੀ।
ਕਿੱਥੋਂ ਦੇ SSP ਸਾਹਿਬ ਆ ਜੀ ਇਹ?
ਜਗਰਾਉਂ ਦੇ SSP ਸਾਹਿਬ ਦੇ ਰੀਡਰ ਨੇ ਉਪਕਾਰ ਸਿੰਘ ਜੀ।
ਜੀ।
ਇਹਨਾਂ ਦਾ ਇਹ ਪਰਚਾ ਹੋਇਆ ਸੀ 30/12/2008 ਨੂੰ।
ਜੀ।
FIR number 315 ਜੀ।
ਜੀ।
ਪਹਿਲਾਂ ਸਦਰ ਥਾਣੇ ਸੀ, ਉਦੋਂ ਬਾਅਦ ਸਿਟੀ ਥਾਣਾ ਬਣਿਆ ਜੀ।
ਜੀ।
ਸਿਟੀ ਥਾਣੇ ਦਾ ਮਾਮਲਾ ਜੀ।
ਠੀਕ ਹੈ ਜੀ। ਕਿਸ ਬੇਸ ਤੇ ਪਰਚਾ ਹੋਇਆ ਸੀਗਾ, ਕੀ ਕਾਰਨ ਸੀਗਾ ਜੀ ਉਹ?
ਇਹ ਬੈਂਕ ਦੇ ਵਿੱਚ ਗਬਨ ਹੋਇਆ ਸੀ ਜੀ 9 ਕਰੋੜ 65 ਲੱਖ ਦਾ ਜੀ।
ਕਿਹੜੀ ਬੈਂਕ ਦਾ ਗਬਨ ਹੈ ਜੀ ਇਹ?
HDFC bank ਦਾ ਜੀ।
ਅੱਛਾ ਜੀ, ਫਿਰ ਉਸ ਤੋਂ ਬਾਅਦ ਕੀ ਹੋਇਆ ਜੀ?
ਉਦੋਂ ਬਾਅਦ ਇਹਨਾਂ ਤੇ ਕਾਰਵਾਈ ਹੋ ਗਈ ਜੀ, ਪੰਜ ਬੰਦਿਆਂ ਨੂੰ ਸਜ਼ਾ ਹੋ ਗਈ ਜੀ।
ਜੀ।
12 ਬੰਦਿਆਂ, ਟੋਟਲ 17 ਬੰਦੇ ਸੀ, 12 ਬੰਦੇ ਦੀ ਇਨਕੁਆਇਰੀ ਚੱਲ ਪਈਆਂ ਜੀ।
ਹਾਂਜੀ।
ਤੇ ਇਨਕੁਆਇਰੀ DGP ਸਾਹਿਬ ਨੇ ਉੱਥੇ ਮਾਰਕ ਕਰਤੀ ਪਟਿਆਲੇ।
ਜੀ।
SSP ਸਾਹਿਬ ਨੂੰ।
ਜੀ।
ਉਹਨਾਂ ਨੇ ਕਰਕੇ ਇਨਕੁਆਇਰੀ ਇਹਨਾਂ ਨੂੰ ਦੋਸ਼ੀ ਬਣਾਇਆ ਗਿਆ ਜੀ।
ਤੁਸੀਂ ਬੜਾ ਵੱਡਾ ਦੋਸ਼ ਲਾ ਰਹੇ ਹੋ ਜੀ, ਆਪਣੇ ਕੋਲੇ ਕੋਈ ਇਦਾਂ ਦਾ ਪੁਖਤਾ ਸਬੂਤ ਹੈ ਜਿਹਦੇ ਬੇਸ ਉੱਤੇ ਅੱਜ ਤੁਸੀਂ ਪੱਤਰਕਾਰਾਂ ਦੇ ਰੂਬਰੂ ਹੋਣ ਲੱਗੇ ਹੋ ਜੀ?
ਬਿਲਕੁਲ ਹੈ ਜੀ, FIR ਹੈ ਜੀ ਆਪਣੇ ਕੋਲੇ।
ਜੀ।
FIR ਦੇ ਵਿੱਚ ਨਾਂ ਆ ਜੀ ਉਪਕਾਰ ਸਿੰਘ ਦਾ।
ਜੀ।
ਔਰ 9 ਦੇ ਵਿੱਚ ਇਹ ਪਰਚਾ ਹੁੰਦਾ ਤੇ 11 'ਚ ਭਰਤੀ ਹੁੰਦਾ ਜੀ ਇਹ।
ਠੀਕ ਹੈ ਜੀ।
ਇਹਨਾਂ ਨੇ ਆਪਣੇ ਤੱਥ ਲੁਕੋਏ ਨੇ ਭਰਤੀ ਵੇਲੇ ਜੀ।
ਜੀ।
ਵੀ ਇਹ ਭਰਤੀ ਨਹੀਂ ਹੋ ਸਕਦਾ ਸੀ।
ਉਸ ਤੋਂ ਬਾਅਦ ਪ੍ਰਮੋਸ਼ਨ ਵੀ ਲਗਾਤਾਰ ਹੋ ਰਹੀ ਹੈ ਜੀ ਉਪਕਾਰ ਦੀ, ਫਿਰ ਉਹ ਕਿਉਂ ਹੋ ਰਹੀ ਹੈ ਜੀ?
ਉਦੋਂ ਬਾਅਦ 13 ਦੇ ਵਿੱਚ ਇਹਦੀ ਜ਼ਮਾਨਤ ਹੋ ਗਈ ਜੀ।
ਜੀ।
ਜੇ ਪਰਚਾ ਦਰਜ ਨਹੀਂ ਸੀ, ਇਹ ਜ਼ਮਾਨਤ ਨਾ ਕਰਾਉਂਦਾ।
ਜੀ।
ਜ਼ਮਾਨਤ ਹੋਈ ਆ, 13 ਵਿੱਚ ਪ੍ਰਮੋਸ਼ਨ ਲੈ ਗਿਆ ਜੀ ਇਹ।
ਜੀ।
ਸਿਪਾਹੀ ਤੋਂ ਹੌਲਦਾਰ ਬਣ ਗਿਆ।
ਜੀ।
ਔਰ 19-20 ਤੋਂ ਲੈ ਕੇ ਹੁਣ ਤੱਕ ਇਹ ਐਸਐਸ ਦੇ ਲੀਡਰ ਲੱਗਦਾ ਆ ਰਿਹਾ।
ਠੀਕ ਹੈ ਜੀ।
ਵੀ ਹੋਰ ਕਿਸੇ ਥਾਣੇ ਜਾਂਦਾ ਨਹੀਂ ਆਪਦੇ ਤੱਥ ਲੁਕਾਉਣ ਦੇ ਵਾਸਤੇ।
ਜੀ।
ਮੈਨੂੰ ਕਿੱਥੇ ਤੱਕ ਸ਼ੱਕ ਆ ਵੀ ਜਿਹੜੇ ਕਾਗਜ਼ ਪੱਤਰ ਨੇ ਉੱਥੇ ਦੇ, ਇਹ ਗਬਨ ਕਰ ਰਿਹਾ।
ਜੀ।
ਤੇ ਮੈਨੂੰ ਕੋਈ ਇਨਸਾਫ ਮਿਲਣ ਦੀ ਆਸ ਨਹੀਂ ਹੈ ਜਗਰਾਉਂ ਪੁਲਿਸ ਤੋਂ। ਮੇਰੀ ਮੰਗ ਇਹ ਆ ਵੀ ਇਹ ਇਨਕੁਆਇਰੀ ਕਿਤੇ ਬਾਹਰਲੇ ਅਫਸਰ ਤੋਂ, IPS ਅਫਸਰ ਤੋਂ ਕਰਾਈ ਜਾਵੇ।
ਨਹੀਂ, ਤੁਹਾਨੂੰ ਇਸ ਮਾਮਲੇ ਦਾ ਕਿੱਦਾਂ ਤੁਹਾਡੇ ਧਿਆਨ ਦੇ ਵਿੱਚ ਆਇਆ ਜੀ?
ਮੇਰੇ ਧਿਆਨ ਦੇ ਵਿੱਚ ਆਇਆ, ਮੇਰਾ ਢਾਬਾ ਜੀ, ਮੁੱਲਾਂਪੁਰ ਪੰਡਤਾਂ ਢਾਬਾ।
ਜੀ।
ਇੱਥੇ ਕੁਝ ਮੁਲਾਜ਼ਮ ਰੋਟੀ ਖਾਂਦੇ ਸੀ।
ਜੀ।
ਉਹ ਗੱਲਾਂ ਕਰਦੇ ਸੀ ਵੀ ਇੱਦਾਂ ਕਰਕੇ ਆਹ ਗੱਲ ਆ। ਉਹਦੀ ਮੈਂ RTI ਪਾਈ ਜੀ, ਮੈਨੂੰ ਇਹਨਾਂ ਨੇ RTI ਨਹੀਂ ਦਿੱਤੀ, ਮੈਨੂੰ ਸ਼ੱਕ ਦੇ ਦਾਇਰੇ 'ਚ ਆ ਗਿਆ ਜੀ ਇਹ।
ਜੀ।
ਵੀ ਇਹ ਮੇਰਾ ਪਰਸਨਲ ਮਾਮਲਾ, ਅਸੀਂ RTI ਦੇ ਨਹੀਂ ਸਕਦੇ।
ਠੀਕ ਹੈ ਜੀ।
ਮੈਂ ਤੱਥਾਂ ਦੇ ਆਧਾਰ ਤੇ RTI ਮੰਗੀ ਸੀ ਜੀ। ਮੈਂ ਕੋਈ ਪਰਸਨਲ ਨਹੀਂ ਮੰਗੀ ਇਹਨਾਂ ਦਾ ਕੋਈ ਵੇਰਵਾ ਉਪਕਾਰ ਸਿੰਘ ਦਾ। ਮੈਂ ਤਾਂ ਇਹਦੇ ਰਿਕਾਰਡ ਜੋ ਕੁਝ ਵੀ ਬੋਲਦਾ ਸੀਗਾ ਉਹ ਮੰਗਿਆ ਸੀ ਮੈਂ।
ਬਿਲਕੁਲ ਜੀ, ਸਰਕਾਰੀ ਕੁਰਸੀ ਤੇ ਬੈਠਾ ਤੁਸੀਂ ਲੈਣ ਦੇ ਉਹਦੇ ਜੇ RTI ਦਾ ਅਧਿਕਾਰ ਆ ਤੁਹਾਡੇ ਕੋਲ ਲੈਣ ਦਾ, ਫਿਰ ਤੁਹਾਨੂੰ ਦਿੱਤੀ ਨਹੀਂ ਗਈ। ਇਸ ਸੰਬੰਧ ਦੇ ਵਿੱਚ ਤੁਸੀਂ ਉੱਚ ਅਧਿਕਾਰੀਆਂ ਦੇ ਸੰਪਰਕ ਦੇ ਵਿੱਚ ਨਹੀਂ ਆਏ ਜੀ?
ਫਿਰ ਮੈਂ ਐਸਐਸ ਦਫ਼ਤਰ ਗਿਆ ਜੀ, ਐਸਐਸ ਸਾਹਿਬ ਕੋਲੇ ਗਿਆ ਜੀ।
ਜੀ।
ਵੀ ਇੱਦਾਂ ਕਰਕੇ ਤੁਹਾਡੇ ਲੀਡਰ ਬਰਖਲਾਫ ਮੇਰੀ ਦਰਖਾਸਤ ਆ ਜੀ।
ਜੀ।
ਉਹ ਕਹਿੰਦੇ ਕਾਹਦੀ ਦਰਖਾਸਤ ਆ? ਮੈਂ ਕਿਹਾ ਜੀ ਇਹ ਗਲਤ ਭਰਤੀ ਹੋਇਆ ਹੋਇਆ ਜੀ, ਇਹ 'ਤੇ ਪਰਚਾ ਸੀ ਜਦੋਂ ਭਰਤੀ ਹੋਇਆ ਵਾ, ਤੇ ਇਹਨੂੰ ਇੱਥੋਂ ਬਦਲਿਆ ਜਾਵੇ ਤਾਂ ਮੇਰਾ ਜਿਹੜਾ ਹੈਗਾ ਵਾ ਇਨਵੈਸਟੀਗੇਸ਼ਨ ਵੀ ਸਹੀ ਹੁੰਦੀ ਰਵੇ।
ਜੀ, ਜੀ, ਜੀ।
ਵੀ ਇਹਨਾਂ ਨੇ ਕਹਿੰਦੇ ਕੋਈ ਨਾ, ਕਿਹਦੇ ਕੋਲ ਚੱਲਦੀ ਆ? ਮੈਂ ਕਿਹਾ ਗੋਪਾਲ ਕਿਸ਼ਨ ਕੋਲ ਚੱਲਦੀ ਆ ਜੀ।
DSP ਸਾਹਿਬ ਕੋਲ ਚੱਲਦੀ ਹੈ ਜੀ?
ਜੀ, ਬਿਲਕੁਲ ਜੀ। ਉਹ ਉਹਨਾਂ ਨੇ ਗੋਪਾਲ ਕਿਸ਼ਨ ਨੂੰ ਫੋਨ ਲਾ ਲਿਆ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ, ਕਿਸੇ ਦੀ ਸੁਣਵਾਈ ਨਾ ਹੋਵੇ।
ਤੁਸੀਂ ਕਦੋਂ ਮਿਲੇ ਸੀਗੇ SSP ਸਾਹਿਬ ਨੂੰ?
SSP ਸਾਹਿਬ ਨੂੰ ਮਿਲਿਆ ਸੀ ਮੈਂ ਜੀ 5 ਤਰੀਕ ਨੂੰ।
ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਲੱਗਦਾ ਹੋ ਜਾਊਗਾ?
ਨਹੀਂ ਹੋਣਾ ਜੀ।
ਪੁਲਿਸ ਇੰਜ ਨਹੀਂ ਲੱਗਦੀ ਜਿਵੇਂ ਆਪਣੇ ਮਹਿਕਮੇ ਦੇ ਬੰਦੇ ਨੂੰ ਆਪ ਹੀ ਬਚਾਉਣ ਦੀ ਕਿਉਂਕਿ SSP ਦਾ ਰੀਡਰ ਲੱਗਾ, ਇਹ ਤਾਂ ਹਮੇਸ਼ਾ ਲਿਖਦੇ ਆ ਥਾਣਿਆਂ ਦੇ ਵਿੱਚ ਸੱਚੀ, ਹਮੇਸ਼ਾ ਸੱਚੀ ਇਤਲਾਹ ਦਿਓ।
ਬਿਲਕੁਲ ਬਚਾ ਰਹੀ ਹੈ ਜੀ, ਬਿਲਕੁਲ।
ਤੇ ਲੱਗ ਨਹੀਂ ਰਿਹਾ ਕਿਤੇ ਆਪ ਭਟਕ ਗਈ ਹੈ ਪੁਲਿਸ?
ਹਾਂਜੀ। ਜੇ ਇਹੀ ਕੋਈ ਮਾਮਲਾ ਕਿਸੇ ਹੋਰ ਤੇ ਹੋਇਆ ਹੁੰਦਾ, ਉਹਨੂੰ ਡਿਸਮਿਸ ਕਰਕੇ ਪਰਚਾ ਦਰਜ ਕਰ ਦਿੰਦੇ ਜੀ ਇਹ।
ਜੀ, ਹੋ ਸਕਦਾ ਕਿ ਤੁਸੀਂ ਇਹ ਚ ਗਲਤ ਹੁੰਦੇ ਤੇ ਤੁਹਾਡੇ ਤੇ ਪਰਚਾ ਦਰਜ ਕਰ ਦਿੰਦੇ, ਲੱਗਦਾ ਨਹੀਂ ਕਿਤੇ?
ਮੈਂ ਤਾਂ ਇਹ ਗੱਲ ਮੰਨਦਾ ਜੀ, ਜੇ ਮੈਂ ਗਲਤ ਹਾਂ ਮੇਰੇ ਤੇ FI ਕਰ ਦੇਣ।
ਜੀ।
ਜੇ ਇਹ ਦਾਖਲ ਨਹੀਂ ਸੀਗਾ, ਪਰਚੇ ਦੇ ਵਿੱਚ ਦਾਖਲ ਨਹੀਂ ਸੀ, ਫਿਰ ਉਹਨੂੰ ਜ਼ਮਾਨਤ ਕਰਾਉਣ ਦੀ ਕੀ ਲੋੜ ਸੀ ਜੀ?
ਹਾਂਜੀ। ਜੀ, ਕਿੰਨੇ ਜਾਣੇ ਇਨਵੋਲਵ ਸੀਗੇ ਕੇਸ ਵਿੱਚ?
ਦੋ 17 ਬੰਦੇ ਸੀ ਜੀ, ਪੰਜਾਂ ਨੂੰ ਸਜ਼ਾ ਹੋਈ ਆ ਜੀ, 12 ਬੱਚੇ ਇਨਵੋਲਵ ਕੀਤੇ ਹੋਰ ਜੀ।
17। ਜੀ।
ਰਵਿੰਦਰ ਜੀ, ਕਿਹੜੀ ਕਿਹੜੀ ਧਾਰਾ ਲਾ ਕੇ ਇਹਨਾਂ ਤੇ ਪਰਚਾ ਦਰਜ ਹੋਇਆ ਜੀ?
ਇਹਨਾਂ ਦੇ 409 ਆ ਜੀ, 67 71 ਆ ਜੀ, B 120 ਆ ਜੀ।
ਜੀ। ਜੀ। ਜੀ, ਕਿਹੜੇ ਥਾਣੇ ਦਾ ਪਰਚਾ ਜੀ ਇਹ?
ਸਿਟੀ ਥਾਣੇ ਦਾ ਜੀ, ਜਗਰਾਉਂ ਦਾ ਜੀ।
ਕਿੰਨੇ ਟਾਈਮ ਤੋਂ ਤੁਸੀਂ ਇਸ ਕੇਸ ਦੀ ਪੈਰਵਾਈ ਕਰ ਰਹੇ ਹੋ ਜੀ?
ਮੈਨੂੰ ਇੱਕ ਹੋ ਗਿਆ ਘੱਟੋ ਘੱਟ ਇੱਕ ਸਾਲ ਜੀ।
ਇੱਕ ਸਾਲ ਤੋਂ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਗੇਟ ਖੜਕਾ ਰਹੇ ਹੋ ਜੀ ਇਸ ਦੇ ਸੰਬੰਧ ਦੇ ਵਿੱਚ, ਪਰ ਹਜੇ ਤੱਕ ਤੁਹਾਨੂੰ ਕੋਈ ਆਸ
ਬਿਲਕੁਲ ਬਿਲਕੁਲ ਜੀ।
ਅੰਦਰੋਂ
ਦੀ ਕਿਰਨ ਨਹੀਂ ਜਾਗੀ ਹੈਗੀ।
ਨਹੀਂ ਜਾਗੀ ਜੀ।
ਤੇ ਕਿਤੇ ਨਾ ਕਿਤੇ ਫਿਰ ਇਹ ਨਹੀਂ ਲੱਗਦਾ ਹੈ ਕਿ ਤੁਹਾਨੂੰ, ਮੈਨੂੰ ਨਹੀਂ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਇਹ ਨਿਰਪੱਖਤਾ ਨਾਲ ਜਾਂਚ ਕਰਕੇ ਤੁਹਾਨੂੰ ਇਨਸਾਫ ਦਊਗਾ ਜੀ?
ਨਹੀਂ ਦੇ ਸਕਦੀ ਜੀ, ਕਿਉਂਕਿ ਮੈਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਣਾ ਜੀ।
ਠੀਕ ਹੈ ਜੀ, ਜਾਣੀ ਆਪਣਾ ਅਗਲਾ ਕਦਮ ਹੋਊਗਾ ਕਿ ਆਪਾਂ ਹਾਈ ਕੋਰਟ ਦੀ ਪੈਰਵਾਈ ਕਰਾਂਗੇ ਜੀ।
ਹਾਂ, ਬਿਲਕੁਲ ਹਾਈ ਕੋਰਟ ਦੀ ਪੈਰਵਾਈ ਕਰਾਂਗੇ। ਮੈਂ ਸਿੱਟਾ ਰਿਪੋਰਟ ਲਵਾਂਗਾ ਇਹਨਾਂ ਤੋਂ ਜੀ, ਉਸ ਤੋਂ ਬਾਅਦ ਜੋ ਕੁਝ ਕਰਨਗੇ ਤੇ ਠੀਕ ਆ, ਨਹੀਂ ਤਾਂ ਮੈਂ ਹਾਈ ਕੋਰਟ ਜਾਊਂਗਾ ਜੀ।
ਜੀ।
ਇਹ ਜਿਹੜੇ ਤੁਸੀਂ ਦੱਸ ਰਹੇ ਰੀਡਰ ਸਾਹਿਬ, ਇਹ ਲੋਕਲ ਹੀ ਇੱਥੇ ਜਗਰਾਉਂ ਏਰੀਏ ਦੇ, ਕਿੱਥੋਂ ਦੇ ਆ ਜੀ ਰਹਿਣ ਵਾਲੇ?
ਇਹ ਆਪਣੇ ਸਵੱਦੀ ਖੁਰਦ ਦੇ ਆ ਜੀ।
ਜਿਹੜਾ ਜਗਰਾਉਂ ਦੇ ਨਾਲ ਹੀ ਪੈਂਦਾ, ਲੁਧਿਆਣਾ ਦਿਹਾਤੀ ਦੇ ਵਿੱਚ ਹੀ ਆ ਜਾਂਦਾ ਜੀ ਉਹ।
ਜੀ। ਬਿਲਕੁਲ ਜੀ, ਬਿਲਕੁਲ ਸਿੱਧਵਾਂ ਬੇਟ ਤੇ ਜਾ ਪੈਂਦਾ ਜੀ, ਇਹ ਥਾਣਾ ਸਦਰ ਪੈਂਦਾ ਇਹਨਾਂ ਨੂੰ ਜੀ।
ਠੀਕ ਹੈ ਜੀ। ਜੀ।
ਰਵਿੰਦਰ ਜੀ, ਆਪਾਂ ਹੁਣ ਤੱਕ ਦੇਖਦੇ ਆਏ ਹਾਂ, ਜਦੋਂ ਵੀ ਪੁਲਿਸ ਪ੍ਰਸ਼ਾਸਨ ਦੇ ਉੱਤੇ ਉਂਗਲ ਉੱਠਦੀ ਆ ਤਾਂ ਪੁਲਿਸ ਦੇ ਜਿਹੜੇ ਅਧਿਕਾਰੀ ਆ ਉਹ ਜਿਹੜਾ ਦਰਖਾਸਤ ਕਰਤਾ ਹੁੰਦਾ ਉਹਨੂੰ ਦਬਾਉਣ ਲਈ ਜੱਦੋ-ਜਹਿਦ ਕਰਦੇ ਆ, ਕਦੇ ਖੱਬਿਓ ਕਦੇ ਸੱਜਿਓ।
ਬਿਲਕੁਲ ਜੀ। ਹਾਂਜੀ,
ਤੁਹਾਡੇ ਤੇ ਕੋਈ ਇਦਾਂ ਦਾ ਪ੍ਰੈਸ਼ਰ ਪਾਇਆ ਗਿਆ ਜੀ ਕਿ ਨਹੀਂ?
ਬਿਲਕੁਲ ਜੀ। ਮੇਰੇ ਤੇ ਹਜੇ ਤੱਕ ਕੋਈ ਪ੍ਰੈਸ਼ਰ ਨਹੀਂ ਪਾਇਆ ਗਿਆ, ਲੇਕਿਨ ਮੈਂ ਪੱਤਰਕਾਰ ਨਾਲ ਉੱਥੇ ਗੱਲਬਾਤ ਕੀਤੀ ਸੀ। ਉਹ ਕਹਿੰਦੇ ਡਿਪਟੀ ਸਾਹਿਬ ਕਹਿੰਦੇ ਆ ਵੀ ਇਹਨਾਂ ਦਾ ਰਾਜੀਨਾਮਾ ਚੱਲਦਾ।
ਜੀ।
ਮੇਰਾ ਕੋਈ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਰਾਜੀਨਾਮਾ ਨਹੀਂ ਹੈ ਜੀ।
ਜੀ, ਠੀਕ ਹੈ ਜੀ,
ਤੇ ਤੁਹਾਡਾ ਤੇ ਰੀਡਰ ਸਾਹਿਬ ਦਾ ਰਾਜੀਨਾਮਾ ਚੱਲਦਾ ਵਾ?
ਹਾਂਜੀ, ਕੋਈ ਰਾਜੀਨਾਮਾ ਨਹੀਂ ਮੇਰਾ ਜੀ ਕਿਸੇ ਨਾਲ ਵੀ।
ਜੀ। ਜੀ।
ਮੈਂ ਨਿਰਪੱਖ ਜਾਂਚ ਚਾਹੁੰਦਾ ਵਾਂ।
ਠੀਕ ਹੈ ਜੀ।
ਜੀ।
ਉਹ ਜਿਹੜੇ ਬੰਦੇ ਦੀ ਇਹਨੇ ਨੌਕਰੀ ਖੋਹੀ ਆ, ਉਹ ਬੰਦੇ ਨੂੰ ਕੁਰਸੀ ਤੇ ਬਿਠਾਉਣਾ ਚਾਹੁੰਦਾ ਜੀ।
ਅੱਛਾ, ਇਹਨਾਂ ਨੇ ਕਿਸੇ ਦੀ ਨੌਕਰੀ ਖੋਹ ਕੇ ਆਪ ਬਹਾਲ ਹੋਏ ਆ ਉੱਥੇ।
ਬਿਲਕੁਲ ਜੀ।
ਠੀਕ ਹੈ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਫਿਰ ਆਖਰ ਦੇ ਵਿੱਚ?
ਕਿਉਂਕਿ ਵੀ ਮੰਗ ਇਹੀ ਕਰਦਾ ਵੀ ਜਿਹਦੀ ਬਣਦੀ ਕਾਰਵਾਈ ਕੀਤੀ ਜਾਵੇ, ਜੋ ਨਿਰਪੱਖ ਜਾਂਚ ਆ ਉਹ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਜੀ।
ਜਾਣੀ ਹਜੇ ਤੱਕ ਇੱਕ ਸਾਲ ਦੇ ਵਿੱਚ SSP ਸਾਹਿਬ ਨੇ ਜਾਂ ਜਿਹੜੇ ਸੰਬੰਧਿਤ ਅਧਿਕਾਰੀ ਨੇ ਤੁਹਾਨੂੰ ਕੋਈ ਹਜੇ ਕਲੀਅਰ ਨਹੀਂ ਕਰ ਰਹੇ ਹੈਗੇ ਵੀ ਇਹਦਾ ਕੀ ਸਟੇਟਸ ਹੈਗਾ ਜੀ?
ਨਹੀਂ ਜੀ, ਕੋਈ ਨਹੀਂ ਕਰਦੇ ਜੀ। ਮੈਂ ਐਸਐਸ ਸਾਹਿਬ ਨੂੰ ਪੁੱਛਿਆ ਸੀ, ਮੈਂ ਕਿਹਾ ਜੀ ਇਹਨੂੰ ਬਦਲ ਦਿਓ ਇੱਥੋਂ।
ਇਹ
ਜੀ।
ਕਹਿੰਦੇ ਤੁਹਾਨੂੰ ਕੀ ਮਤਲਬ ਬਦਲਣ ਵਾਲਾ? ਮੈਂ ਕਿਹਾ ਜੀ ਮੇਰੇ ਕੰਮ 'ਚ ਡਿੱਕਾ ਪਾਉਂਦਾ ਇਹ, ਮੈਂ ਕਾਗਜ਼ ਮੰਗਦਾ, ਮੈਨੂੰ ਨਹੀਂ ਦੇ ਰਹੇ।
ਜੀ। ਜੀ। ਜੀ।
ਕਹਿੰਦੇ ਕੋਈ ਨਾ, ਮੈਂ ਗੋਪਾਲ ਕ੍ਰਿਸ਼ਨ ਨੂੰ ਕਹਿ ਦਿੰਦਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੋ।
ਜੀ।
SSP ਸਾਹਿਬ ਦੇ ਰੀਡਰ ਦੀ ਕੁਰਸੀ ਤੇ ਕਦੋਂ ਦਾ ਬੈਠਾ ਜੀ ਇਨਸਾਨ ਇਹ?
ਇਹ 19 ਤੋਂ ਲੈ ਕੇ ਹੁਣ ਤੱਕ ਦਾ ਬੈਠਾ ਜੀ।
19 ਤੋਂ ਲੈ ਕੇ ਹੁਣ ਤੱਕ ਦਾ।
ਜੀ, ਬਿਲਕੁਲ ਬਦਲੀ ਹੁਣ ਅੱਜ ਤੱਕ ਕੋਈ ਇੰਨਾ ਚਿਰ ਬੈਠਾ ਹੀ ਨਹੀਂ ਜੀ।
ਲੱਗਦਾ ਨਹੀਂ ਇਹਦੀ ਬਦਲੀ ਹੋਣੀ ਚਾਹੀਦੀ ਸੀ? ਜੀ।
ਇੱਕ ਗੱਲ ਇੱਕ ਰਵਿੰਦਰ ਜੀ, ਇਹ ਦੱਸੋ, ਜਦੋਂ ਵੀ ਕੋਈ ਪੁਲਿਸ ਅਧਿਕਾਰੀ ਭਰਤੀ ਹੁੰਦਾ ਤਾਂ ਉਹ ਪਹਿਲਾਂ ਉਹਦੀ PCC ਹੁੰਦੀ ਆ, NOC ਮਿਲਦੀ ਆ, ਫਿਰ ਇਹਨਾਂ ਨੂੰ NOC ਕਿਵੇਂ ਮਿਲ ਗਈ ਜੀ?
ਇਹ ਇਹਨਾਂ ਨੂੰ ਪਤਾ ਹੋ ਜੀ, ਇਹਨਾਂ ਨੇ। ਮੈਂ ਤਾਂ SSP ਸਾਹਿਬ ਨੂੰ ਕਹਿ ਗਿਆ ਵੀ ਮੈਨੂੰ ਨਹੀਂ ਪਤਾ ਦਾਖਲ ਭਰਤੀ ਕਿਵੇਂ ਕਰ ਲਿਆ ਇਹਨੂੰ, ਕਿਹੜੇ ਤੱਥਾਂ ਦੇ ਹਿਸਾਬ ਨਾਲ ਭਰਤੀ ਹੋ ਗਿਆ।
ਜੀ। ਜੀ।
ਵੀ ਜਦੋਂ ਘੋਸ਼ਣਾ ਪੱਤਰ ਲੈਂਦੇ ਹੋ ਤੁਸੀਂ, ਉਹ 'ਚ ਲਿਖਿਆ ਹੁੰਦਾ ਵੀ ਤੇਰੇ ਇੰਨੇ ਬੱਚੇ ਨੇ, ਇੰਨੇ ਮੈਰਿਡ ਆ, ਅਨਮੈਰਿਡ ਆ, ਵੀ ਆਹ ਤੇਰਾ ਘਰ ਆ, ਇੰਨੇ ਮੇਰੇ ਪਿਓ ਆ, ਮਾਂ ਆ, ਇੰਨੇ ਮੇਰੇ ਘਰ ਦੇ ਆ ਮੈਂਬਰ, ਉਹਦੇ ਸਭ ਕੁਝ ਲਿਖਿਆ ਜਾਂਦਾ ਵੀ ਆ ਮੇਰੇ ਤੇ ਕੋਈ ਇਨਕੁਆਇਰੀ ਚੱਲਦੀ ਆ ਜਾਂ ਮੇਰੇ ਤੇ ਪਰਚਾ ਚੱਲਦਾ, ਉਹ 'ਤੇ ਲਿਖ ਕੇ ਜਾਂਦਾ।
ਜੀ।
ਜਦੋਂ ਭਰਤੀ ਹੋ ਜਾਂਦਾ, ਉਸ ਤੋਂ ਬਾਅਦ ਜਦੋਂ ਕਹਿੰਦੇ ਆ ਵੀ ਇਹਦੀ ਇਨਕੁਆਇਰੀ ਜਿਹੜੀ ਚੱਲਦੀ ਆ, ਆਪਦੀ ਸੈੱਟ ਕਰ ਲੈ, ਤਾਂ ਕੁਰਸੀ ਤੇ ਤੁਹਾਨੂੰ ਘੋਸ਼ਣਾ ਪੱਤਰ ਮਿਲੂਗਾ।
ਕਿ ਰਵਿੰਦਰ ਜੀ, ਕਿਤੇ ਨਾ ਕਿਤੇ ਇਹ ਚੀਜ਼ ਨਸ਼ਰ ਨਹੀਂ ਹੋ ਰਹੀ ਕਿ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਇਹਨਾਂ ਨਾਲ ਰਲਿਆ ਹੋਇਆ ਜੀ?
ਬਿਲਕੁਲ ਪੂਰਾ ਰਲਿਆ ਹੋਇਆ ਜੀ, ਕੋਈ ਸ਼ੱਕ ਨਹੀਂ ਉਸ 'ਚ ਜੀ।
ਤੇ ਫਿਰ ਜਦੋਂ SSP ਸਾਹਿਬ ਨੇ ਤੁਹਾਡੀ ਕੋਈ ਸੁਣਵਾਈ ਨਹੀਂ ਕੀਤੀ, ਹਾਈ ਕੋਰਟ ਜਾਣ ਤੋਂ ਪਹਿਲਾਂ ਪਹਿਲਾਂ ਤੁਸੀਂ ਕੋਈ ਉਹ ਇਸ ਤੋਂ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਪੂਰਾ ਮਾਮਲਾ ਲੈ ਕੇ ਆਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਜੀ?
ਮੈਂ ਕੀਤੀ, ਮੈਂ ਲੈਟਰਾਂ ਪਾਈਆਂ ਜੀ ਉੱਤੇ, DGP ਸਾਹਿਬ ਲੈਟਰਾਂ ਪਾਈਆਂ ਜੀ।
ਜੀ।
ਮੈਂ ਹੋਮ ਮਿਨਿਸਟਰ ਨੂੰ ਲੈਟਰ ਪਾਈ ਜੀ।
ਜੀ।
ਚੀਫ ਮਿਨਿਸਟਰ ਨੂੰ ਲੈਟਰ ਪਾਈ ਜੀ।
ਜੀ।
ਇਹਨਾਂ ਪਾਈਆਂ ਲੈਟਰਾਂ ਦਾ ਕੋਈ ਜਵਾਬ ਮਿਲਿਆ ਤੁਹਾਨੂੰ?
ਮੈਨੂੰ ਕੋਈ ਜਵਾਬ ਨਹੀਂ ਮਿਲਿਆ ਜੀ।
ਜੀ।
ਇਹ ਕਹਿੰਦੇ ਵੀ ਲੈਟਰ ਇੱਕ ਦਾ ਹੀ ਆਪਾਂ ਕਰਾਂਗੇ, ਬਾਕੀ ਦਾਖਲ ਦਫ਼ਤਰ ਕਰ ਦਿਆਂਗੇ।
ਜੀ।
ਮੈਨੂੰ ਲੱਗਦਾ ਬਾਕੀ ਦਰਖਾਸਤਾਂ ਮੇਰੀਆਂ ਦਾਖਲ ਦਫ਼ਤਰ ਕੀਤੀਆਂ ਗਈਆਂ ਵੀ ਇੱਕ ਤੇ ਵੀ ਨਿਰਪੱਖ ਜਾਂਚ ਨਹੀਂ ਹੁੰਦੀ।
ਲੱਗਦਾ ਇਹਨਾਂ ਦੀ ਰੀਡਰ ਸਾਹਿਬ ਦੇ ਉੱਪਰ ਤੱਕ ਪਹੁੰਚ ਆਪਦੀ ਅਪਰੋਚ ਦਿਖਾ ਰਹੇ ਆ।
ਬਿਲਕੁਲ ਦਿਖਾ ਰਿਹਾ ਜੀ। ਮੈਂ ਵਾਰ-ਵਾਰ ਉੱਥੇ ਜਾਣਾ ਗੋਪਾਲ ਜੀ ਕੋਲੇ, ਉਹ ਕਹਿੰਦੇ ਆ ਵੀ ਇਹ ਰਿਕਾਰਡ ਨਹੀਂ ਮਿਲਿਆ। ਹੁਣ ਰਿਕਾਰਡ ਥਾਣੇ ਦਾ ਮੈਂ ਥੋੜਾ ਲੈ ਕੇ ਆਉਣਾ ਜੀ।
ਜੀ।
ਰਿਕਾਰਡ ਥਾਣੇ ਦਾ, ਰਿਕਾਰਡ ਥਾਣੇ 'ਚ ਹੀ ਰਹਿਣਾ ਜੀ।
ਥਾਣੇ 'ਚ ਹੀ ਰਹਿਣਾ, ਸਹੀ ਗੱਲ ਹੈ।
ਜੇ ਮੈਨੂੰ ਨਹੀਂ ਦੇ ਸਕਦੇ, ਇਹਨਾਂ ਕੋਲ ਤਾਂ ਹੈਗਾ ਨਾ।
ਇਹਨਾਂ ਕੋਲ ਤਾਂ
ਉਹਦਾ ਨਿਰਪੱਖ ਜਾਂਚ ਕਰਕੇ ਜਿਹੜੀ ਕਾਰਵਾਈ ਬਣਦੀ ਕਰ ਦੇਣ।
ਜੀ।
ਰਵਿੰਦਰ ਜੀ, ਕਿਤੇ ਇਦਾਂ ਲੱਗ ਰਿਹਾ ਸਾਨੂੰ ਕਿ ਤੁਹਾਡੀ ਕੋਈ ਨਿੱਜੀ ਰੰਜਿਸ਼ ਤਾਂ ਨਹੀਂ ਹੈ ਅੱਜ ਤੁਸੀਂ ਇਸ ਚੀਜ਼ ਦਾ ਉੱਤਾ ਚੱਕ ਰਹੇ ਹੋ ਜੀ?
ਮੇਰੀ ਨਿੱਜੀ ਰੰਜਿਸ਼ ਕੋਈ ਨਹੀਂ।
ਕੋਈ ਰੰਜਿਸ਼ ਨਹੀਂ ਹੈ ਜੀ?
ਨਹੀਂ ਜੀ।
ਕਿਉਂਕਿ ਸਾਡੇ ਕਮੈਂਟਾਂ ਦੇ ਵਿੱਚ ਬਕਾਇਦਾ ਇਹ ਗੱਲ ਮੈਸੇਜ ਆਉਣੇ ਆ ਜੀ ਕਿ ਇਹਨਾਂ ਨੇ ਆਪਣੀ ਨਿੱਜੀ ਰੰਜਿਸ਼ ਕੱਢ ਰਹੇ ਆ।
ਮੇਰੀ ਕੋਈ ਰੰਜਿਸ਼ ਨਹੀਂ ਹੈ ਜੀ ਇਸ ਨਾਲ ਜੀ। ਮੈਂ ਤਾਂ ਇਹ ਕਹਿੰਦਾ ਵੀ ਜਿਹਦਾ ਹੱਕ ਖੋਹਿਆ ਬੰਦੇ ਦਾ, ਉਹਨੂੰ ਹੱਕ ਮਿਲਣਾ ਚਾਹੀਦਾ।
ਜੀ। ਉਪਕਾਰ ਨੇ ਖੁਦ ਵੀ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਇਹਦੇ ਸੰਬੰਧ ਵਿੱਚ ਜੀ?
ਨਹੀਂ ਕੀਤੀ ਜੀ।
ਠੀਕ ਹੈ ਜੀ।
ਨਹੀਂ ਕੀਤੀ ਜੀ।
ਹਾਂਜੀ, ਹੋਰ ਕੀ ਕਹਿਣਾ ਚਾਹੋਗੇ ਰਵਿੰਦਰ ਜੀ?
ਮੈਂ ਕਹਿਣਾ ਚਾਹੁੰਦਾ ਜੀ, ਮੈਂ RTI ਪਾਈ ਸੀ ਜੀ।
ਜੀ।
RTI ਦੇਣ ਤੋਂ ਮੈਨੂੰ ਇਹਨਾਂ ਨੇ ਮਨਾ ਕਰਤਾ ਜੀ।
ਜੀ।
ਤੇ ਪਹਿਲਾਂ ਮੈਂ RTI ਪਾਈ ਸੀ ਸਿਟੀ ਥਾਣੇ ਜੀ।
ਜੀ।
2 ਮਹੀਨੇ ਹੋ ਗਏ ਜੀ।
ਜੀ।
ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਜੀ।
ਜੀ।
ਫਿਰ ਮੈਂ RTI ਪਾਈ ਜੀ ਇਹਨਾਂ ਨੂੰ ਉੱਪਰ SSP ਸਾਹਿਬ ਨੂੰ।
ਜੀ।
ਇਹਨਾਂ ਨੇ ਮੈਨੂੰ ਕਹਿ ਦਿੱਤਾ ਵੀ ਸਿਟੀ ਥਾਣੇ ਜਾਓ, ਉੱਥੇ ਤੁਹਾਡੇ ਮਿਲੂਗਾ ਮੇਨ ਚਲਾਨ, ਉਹ ਐਂਟੀਸਿਪੇਟਰੀ ਚਲਾਨ।
ਜੀ।
ਜਦੋਂ ਮੈਂ ਉੱਥੇ SHO ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਵੇਰੇ ਆ ਜਿਓ, ਕੋਈ ਗੱਲ ਨਹੀਂ, ਮੈਂ ਬਾਹਰ ਹਾਂ।
ਜੀ।
ਕਹਿੰਦੇ ਤੁਸੀਂ ਕੌਣ ਹੋ? ਮੈਂ ਕਿਹਾ ਮੈਂ ਇਹਦਾ ਮਦਈ ਨਹੀਂ ਹੈ ਜੀ।
ਜੀ।
ਮੈਂ ਥਰਡ ਪਾਰਟੀ ਹਾਂ।
ਜੀ।
ਮੈਨੂੰ RTI ਚਾਹੀਦੀ ਹੈ ਜੀ ਦੋਨੇ ਚਲਾਨਾਂ ਦੀ।
ਜੀ।
ਕਹਿੰਦੇ ਵੀ ਅਸੀਂ ਤੁਹਾਨੂੰ ਦੇ ਨਹੀਂ ਸਕਦੇ। ਮੈਂ ਕਿਹਾ ਕਿਉਂ ਜੀ? ਕਹਿੰਦੇ ਨਿੱਜੀ ਮਾਮਲਾ ਉਪਕਾਰ ਸਿੰਘ ਦਾ।
ਜੀ।
ਮੈਂ ਕਿਹਾ ਜੀ ਮੈਂ ਉਪਕਾਰ ਸਿੰਘ ਦਾ ਨਿੱਜੀ ਮਾਮਲਾ, ਮੈਂ ਕੋਈ ਜਾਇਦਾਦ ਦਾ ਵੇਰਵਾ ਨਹੀਂ ਮੰਗ ਰਿਹਾ ਜੀ। ਉਹ ਨੌਕਰੀ ਕਰ ਰਿਹਾ, ਨੌਕਰੀ ਦੇ ਤੱਥਾਂ ਦੇ ਹਿਸਾਬ ਤੇ ਮੈਂ ਆਧਾਰ ਤੇ ਮੰਗ ਰਿਹਾ ਜੀ।
ਜੀ।
ਮੈਨੂੰ ਕਹਿੰਦੇ ਵੀ ਅਸੀਂ ਨਹੀਂ ਦੇ ਸਕਦੇ। ਮੈਂ ਕਿਹਾ ਚਲੋ ਮੈਂ ਹਾਈ ਕੋਰਟ ਤੋਂ ਲੈ ਲੂੰਗਾ ਜੀ। SHO ਸਾਹਿਬ ਕਹਿੰਦੇ ਵੀ ਹਾਈ ਕੋਰਟ ਤੋਂ ਲੈ ਲਈਂ, ਕੋਈ ਨਾ, ਵਕੀਲ ਵਧੀਆ ਕਰੀਂ।
ਠੀਕ ਹੈ ਜੀ।
ਮੈਂ ਕਿਹਾ ਠੀਕ ਹੈ।
ਯਾਨੀ ਸਿੱਧੇ ਤੌਰ ਤੇ ਤੁਹਾਨੂੰ ਸਿੱਧੇ ਤੌਰ ਤੇ ਧਮਕੀ ਦੇਤੀ ਇੱਕ ਤਰ੍ਹਾਂ ਦੀ।
ਹਾਂਜੀ, ਮੈਨੂੰ ਧਮਕੀ ਦਿੱਤੀ, ਕਹਿੰਦਾ ਵਕੀਲ ਵਧੀਆ ਕਰੀ ਉੱਥੇ ਹਾਈ ਕੋਰਟ 'ਚ।
ਕਿਹੜੇ ਕਿਹੜੇ SHO ਸਾਹਿਬ ਆ ਜੀ ਉਹ?
ਪਰਮਿੰਦਰ ਆ ਜੀ।
ਪਰਮਿੰਦਰ, ਜਿਹੜੇ ਹੁਣ ਨਵੇਂ ਆਏ ਨੇ ਜੀ।
ਹਾਂਜੀ, ਸਿਟੀ ਥਾਣੇ 'ਚ।
ਠੀਕ ਹੈ ਜੀ। ਜਾਣੀ ਜੇ ਹੁਣ ਤੁਸੀਂ ਅੱਜ ਸਾਡੇ ਮੀਡੀਆ ਸਾਹਮਣੇ ਆਏ ਹੋ, ਤੁਹਾਡੇ ਕੋਲੇ RTI ਦਾ ਤਸਦੀਕ ਸ਼ੁਦਾ ਰਿਕਾਰਡ ਆ ਜੀ ਇਹ?
ਬਿਲਕੁਲ ਰਿਕਾਰਡ ਬਿਲਕੁਲ ਸੀ, ਜੋ ਮੋਹਰਾਂ ਲੱਗੀਆਂ ਹੋਈਆਂ ਜੀ ਉਹਦੇ ਉਪਕਾਰ ਦੇ ਵਿੱਚ ਲਿਖਿਆ ਹੋਇਆ ਵੀ ਨਿੱਜੀ ਤੌਰ ਤੇ ਮੇਰੀ ਜਾਣਕਾਰੀ ਨਾ ਦਿੱਤੀ ਜਾਵੇ ਕਿਸੇ ਨੂੰ।
ਠੀਕ ਹੈ ਜੀ, ਬਸ।
ਹੁਣ ਤੁਸੀਂ ਉਹ ਸਾਰਾ ਪੱਖ ਸੁਣ ਲਿਆ ਹੈ ਕਿ ਰਵਿੰਦਰ ਸਿੰਘ ਮੁੱਲਾਪੁਰ ਨੇ ਕਿਹੜੇ-ਕਿਹੜੇ ਦੋਸ਼ ਲਗਾਏ ਅਤੇ ਕਿਹੜੀਆਂ-ਕਿਹੜੀਆਂ ਧਾਰਾਵਾਂ ਤੇ ਤਹਿਤ ਇਹਨਾਂ ਉੱਪਰ ਪਰਚਾ ਦਰਜ ਹੋਇਆ ਸੀ ਉਪਕਾਰ ਸਿੰਘ ਦੇ ਉੱਪਰ, ਉਹ ਸੁਣ ਚੁੱਕੇ ਹੋ। ਹੁਣ ਅਸੀਂ ਉਹ ਪੱਖ ਤੁਹਾਨੂੰ ਸੁਣਾਵਾਂਗੇ ਕਿ ਜਦੋਂ ਇਸ ਦੇ ਸੰਬੰਧ ਦੇ ਵਿੱਚ ਮੌਜੂਦਾ ਰੀਡਰ ਉਪਕਾਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹ ਕੀ ਕਹਿਣਾ ਚਾਹੁੰਦੇ ਨੇ।
ਹਾਂਜੀ ਉਪਕਾਰ ਬਾਈ। ਹੈਲੋ।
ਹੈਲੋ।
ਉਪਕਾਰ ਸਿੰਘ।
ਜੀ ਜੀ।
ਕੀ ਹਾਲ ਆ ਵੀਰੇ, ਠੀਕ ਠਾਕ ਹੋ?
ਹਾਂਜੀ ਹਾਂਜੀ।
ਵੀਰੇ ਨਸੀਬ ਵਿਰਕ ਗੱਲ ਕਰ ਰਿਹਾ, ਪੱਤਰਕਾਰ।
ਹਾਂਜੀ ਹਾਂਜੀ ਭਰਾ।
ਕੀ ਹਾਲ ਆ, ਠੀਕ ਠਾਕ ਆ?
ਵਧੀਆ ਵਧੀਆ।
ਇੱਥੇ ਜਨਾਬ ਮੂਹਰੇ ਹੀ।
ਆਹ ਤੇ ਇੱਥੇ ਆ ਮੈਂ, ਸਾਡੇ ਸਾਂਝ ਕੇਂਦਰ ਤੇ ਹੀ ਕੱਲ ਨੂੰ ਬਲੱਡ ਕੈਂਪ ਜਿਹਾ ਲੱਗਣਾ ਕਰਕੇ ਉਹਦੇ ਸੰਬੰਧੀ ਅਰੇਂਜ ਕਰ ਰਿਹਾ।
ਠੀਕ ਆ, ਚਲੋ ਮੈਂ ਭਰਾ ਨੂੰ ਇੱਕ ਖਬਰ ਦੇ ਰਿਲੇਟਡ ਫੋਨ ਲਾਇਆ ਸੀਗਾ।
ਦੱਸੋ ਦੱਸੋ।
ਇੱਕ ਮੁੱਲਾਪੁਰ ਤੋਂ ਅਰਵਿੰਦਰਪਾਲ ਸਿੰਘ ਪੁੱਤਰ ਪਿਆਰੇ ਲਾਲ ਜੀ।
ਓਕੇ ਜੀ।
ਹਾਂ, ਉਹਨਾਂ ਨੇ ਨਾ ਸਾਨੂੰ ਬੁਲਾਇਆ ਸੀਗਾ ਪਰਸੋਂ ਖਬਰ ਨੂੰ। ਹਾਂ ਜੀ, ਉਹਨਾਂ ਨੇ ਇੱਕ ਪੱਖ ਦਿੱਤਾ ਵੀਰੇ, ਜਿਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਵੀ ਇੱਕ ਤੁਹਾਡੇ ਤੇ ਮੁਕੱਦਮਾ ਦਰਜ ਹੋਇਆ ਸੀਗਾ 2008 ਚ 315 ਨੰਬਰ ਜੀ।
ਨਹੀਂ ਜੀ, ਉਹ 2013 ਚ ਕੀਤਾ ਉਹ 'ਚ ਜੀ।
ਅੱਛਾ, ਕੀ ਹੈਗਾ ਜੀ ਪੂਰਾ ਮਾਮਲਾ ਵੀਰੇ ਅਸਲ 'ਚ ਉਹ?
ਉਹ FIR ਬਰੀ ਹੋ ਚੁੱਕੀ ਹੈ ਜੀ।
ਨਹੀਂ, ਉਹ ਤਾਂ ਮੈਨੂੰ ਉਹਨਾਂ ਨੇ ਦੱਸਤਾ ਵੀਰੇ, ਉਹ ਤਾਂ ਆਪਣੇ ਪੱਖ 'ਚ ਵੀ ਦੱਸਦੇ ਆ। ਉਹ ਕਹਿੰਦੇ ਪਰ ਉਸ ਤੋਂ ਪਹਿਲਾਂ ਜਦੋਂ FIR ਹੋ ਗਈ, ਉਸ ਤੋਂ ਬਾਅਦ ਆਪਾਂ ਭਰਤੀ ਨਹੀਂ ਹੋ ਸਕਦੇ ਸੀ, ਉਹਨਾਂ ਨੇ ਇਹ ਗੱਲ ਕਹੀ ਆ ਜੀ।
ਨਹੀਂ ਜੀ, ਉਹ ਸਾਰੀ ਪੜਤਾਲ ਚੱਲਦੀ ਪਈ ਹੈ। ਮੈਂ ਹਜੇ ਪੜਤਾਲ ਤੋਂ ਬਾਅਦ ਚ ਤੁਹਾਨੂੰ ਅਫੀਸ਼ੀਅਲ ਦੇ ਦੂੰਗਾ ਸਟੇਟਮੈਂਟ, ਬਟ ਉਹ ਰੋਂਗ ਆ। ਉੱਥੇ FIR ਪਹਿਲਾਂ ਉਹ ਤਾਂ ਹੋਰ ਬੰਦੇ ਸਜ਼ਾ ਵੀ ਹੋ ਗਏ ਸੀ, 2013 ਚ ਬਾਅਦ ਚ ਕੀਤੇ ਸੀ ਨੋਮੀਨੇਟ ਕੁਛ।
ਜੀ
ਜੀ।
ਠੀਕ ਹੈ ਵੀਰੇ, ਕਿਉਂਕਿ ਉਹਨਾਂ ਨੇ ਸਾਰੇ ਜਿੰਨੇ ਵੀ ਰਿਕਾਰਡ ਸੀ, ਡਾਕੂਮੈਂਟ ਸੀ ਨਾ, ਉਹ ਸਾਨੂੰ ਕੱਲ ਦਿਖਾਏ ਸੀਗੇ ਆਪਣੇ ਉਹਦੇ 'ਚ ਜਦੋਂ ਅਸੀਂ ਖਬਰ ਬਣਾ ਰਹੇ ਸੀਗੇ।
ਓਕੇ ਜੀ।
ਤੇ ਹਾਂ, ਉਹ ਜਦੋਂ ਮੈਂ ਦੇਖੇ, ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਆਪਣਾ ਪੱਖ ਦਿਓ। ਮੈਂ ਉਹ ਪੱਖ ਲੈਣ ਲਈ ਤੁਹਾਨੂੰ ਕਾਲ ਕੀਤੀ ਸੀਗੀ ਜੀ।
ਠੀਕ ਹੈ ਜੀ।
ਹਾਂਜੀ, ਹਾਂ ਹਾਂ, ਉਹ ਕਹਿੰਦੇ ਵੀ ਅੱਜ ਤੁਸੀਂ, ਹਾਂਜੀ,
ਉਹ ਹਜੇ ਉਹਨਾਂ ਕੋਲ ਇਨਵੈਸਟੀਗੇਸ਼ਨ ਚ ਆ, ਮੈਂ ਉਦੋਂ ਬਾਅਦ ਚ ਫਿਰ ਤੁਹਾਨੂੰ ਦੇ ਦੂੰਗਾ ਪੱਖ ਆਪਣਾ।
ਅਸਲ 'ਚ ਵੀਰੇ ਗੱਲ ਪਤਾ ਕੀ ਆ, 2-3 ਦਿਨ ਹੋ ਗਏ ਖਬਰ ਬਣਾਈ ਨੂੰ, ਮੈਂ ਉਹ ਖਬਰ ਚਲਾਉਣੀ ਸੀ ਕਰਕੇ ਭਰਾ ਦਾ ਮੈਂ ਪੱਖ ਜਾਣਨਾ ਚਾਹਿਆ ਸੀ।
ਮੈਂ ਤੁਹਾਨੂੰ ਦੱਸਤਾ ਵੀ ਉਹ ਇਹ ਰੋਂਗ ਫੈਕਟ ਆ, 2008 ਵਾਲੇ 2013 ਦਾ ਹੈ।
ਚਲੋ ਠੀਕ ਆ ਵੀਰੇ, ਕੋਈ ਗੱਲ ਨਹੀਂ, ਧੰਨਵਾਦ ਜੀ।
ਜੀ, ਓਕੇ।
ਹੁਣ ਤੁਸੀਂ ਉਹ ਪੱਖ ਵੀ ਸੁਣ ਲਿਆ ਜਿਸ ਦੇ ਵਿੱਚ ਉਪਕਾਰ ਸਿੰਘ ਨੇ ਆਪਣਾ ਪੱਖ ਰੱਖਿਆ। ਅੱਜ ਇਹ ਉਪਕਾਰ ਸਿੰਘ ਦੇ ਖਿਲਾਫ ਚੱਲ ਰਹੀ ਦਰਖਾਸਤ ਅੱਜ ਵੀ ਲੁਧਿਆਣਾ ਦਿਹਾਤੀ ਦੇ ਮਾਣਯੋਗ SSP ਦੇ ਅਧੀਨ ਕੰਮ ਕਰਨ ਵਾਲੇ DSP ਸਾਹਿਬ ਕੋਲੇ ਚੱਲ ਰਹੀ ਹੈ ਅਤੇ ਅਸੀਂ ਜਦੋਂ ਉਹਨਾਂ ਦਾ ਪੱਖ ਜਾਣਨਾ ਚਾਹਿਆ ਤਾਂ ਉਹ ਕੀ ਕਹਿੰਦੇ ਨੇ, ਤੁਸੀਂ ਵੀ ਸੁਣੋ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਪੱਤਰਕਾਰ ਨਸੀਬ ਵਿਰਕ ਗੱਲ ਕਰ ਰਿਹਾ ਜੀ।
ਹਾਂਜੀ ਨਸੀਬ ਜੀ।
ਕੀ ਹਾਲ ਆ ਸਰ, ਠੀਕ ਠਾਕ ਹੋ?
ਹਾਂਜੀ, ਠੀਕ ਹੈ।
ਚਲੋ ਵਧੀਆ ਚਾਹੀਦਾ। ਸਰ, ਇੱਕ ਤੁਹਾਡੇ ਕੋਲੇ ਮੈਟਰ ਚੱਲ ਰਿਹਾ ਹੈਗਾ ਜੀ ਉਪਕਾਰ ਸਿੰਘ ਵਾਲਾ ਜੀ, ਉਹ ਜਿਹਦੇ ਦਰਖਾਸਤ ਕਰਤਾ ਹੈਗੇ ਨੇ ਰਵਿੰਦਰ ਸਿੰਘ ਜੀ ਪੰਡਤ ਢਾਬੇ ਵਾਲੇ।
ਬਿਲਕੁਲ, ਰਵਿੰਦਰਪਾਲ ਹਾਂ, ਦਾਖੇ ਵਾਲਿਆਂ ਨੇ ਦਿੱਤੀ ਹੈ ਦਰਖਾਸਤ, ਬਿਲਕੁਲ ਚੱਲ ਰਿਹਾ।
ਜੀ ਜੀ ਜੀ, ਕੀ ਸਟੇਟਸ ਆ ਜੀ ਉਹਦਾ ਅਸਲ ਦੇ ਵਿੱਚ ਹੁਣ?
ਇਸੇ ਦੀ ਮੈਂ ਪੜਤਾਲ ਮੁਕੰਮਲ ਕਰ ਲਈ ਹੈ, ਇਹਦੀ ਮੈਂ ਫਾਈਨਲ ਰਿਪੋਰਟ ਭੇਜੀ ਹੈ ਆਪਣੇ ਅਫਸਰਾਂ ਵਾਲਾਂ ਨੂੰ। ਜਦੋਂ ਅਪਰੂਵ ਹੋਊਗੀ ਉਸ ਤੋਂ ਬਾਅਦ ਹੀ ਮੈਂ ਕੋਈ ਕਮੈਂਟ ਕਰ ਪਾਊਂਗਾ, ਹਜੇ ਤਾਂ ਮਤਲਬ ਕਿ ਪਾਈਪਲਾਈਨ 'ਚ ਹੀ ਹੈ ਨਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਜਾਣੀ ਬਈ ਹਜੇ ਤਫਤੀਸ਼ ਚੱਲ ਰਹੀ ਹੈ ਜੀ ਹਜੇ ਉਹਦੀ।
ਹਾਂਜੀ, ਇਨਵੈਸਟੀਗੇਸ਼ਨ ਹੈਗੀ ਆ, ਫਾਈਨਲ ਰਿਪੋਰਟ ਅਸੀਂ ਮਤਲਬ ਕਿ ਭੇਜ ਰਹੇ ਹਾਂ ਅਫਸਰਾਂ ਨੂੰ।
ਜੀ ਆਈਡੀਆ ਸਰ, ਕਿੰਨੇ ਕੁ ਟਾਈਮ ਤੱਕ ਪੂਰੀ ਕੰਪਲੀਟ ਹੋ ਜੂ ਜੀ ਇਹ?
ਵਿਦਇਨ ਵੀਕ ਹੋ ਜੂਗੀ।
ਠੀਕ ਹੈ sir, thank you sir, okay ਜੀ।
ਠੀਕ, ਓਕੇ ਜੀ।
ਪਹਿਲਾਂ ਤਾਂ ਅਸੀਂ ਆਪਣੇ ਸਰੋਤਿਆਂ ਅਤੇ ਦਰਸ਼ਕਾਂ ਨੂੰ ਇੱਕ ਅਪੀਲ ਕਰਨੀ ਚਾਹਾਂਗੇ ਕਿ ਇਹ ਬੀਤੇ ਕਈ ਦਿਨਾਂ ਤੋਂ ਮੈਂ ਸਰਕਾਰਾਂ ਅਤੇ ਪੁਲਿਸ ਪ੍ਰਸ਼ਾਸਨ ਦੇ ਕੁਝ ਅਫਸਰਾਂ ਦੇ ਖਿਲਾਫ ਆਪਣੀ ਆਵਾਜ਼ ਨੂੰ ਬੁਲੰਦ ਕਰਦਾ ਆਇਆ, ਲੋਕ ਮਸਲਿਆਂ ਨੂੰ ਜਨਤਕ ਕਰਦਾ ਆਇਆ ਹਾਂ, ਜਿਸ ਨੂੰ ਲੈ ਕੇ ਮੇਰਾ ਚੈਨਲ ਪਿਛਲੇ ਦਿਨ ਯਾਨੀ ਕਿ ਕੱਲ ਦੁਪਹਿਰ ਨੂੰ ਬੰਦ ਕਰ ਦਿੱਤਾ ਗਿਆ। ਮੈਂ ਸਭ ਤੋਂ ਪਹਿਲਾਂ ਆਪਣੇ ਸਰੋਤਿਆਂ ਅਤੇ ਦਰਸ਼ਕਾਂ ਨੂੰ ਅਪੀਲ ਕਰਦਾ ਕਿ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ। ਤੁਸੀਂ ਸਾਡਾ ਚੈਨਲ ਦੇਖੋਗੇ, ਸ਼ੇਅਰ ਕਰੋਗੇ, ਕਮੈਂਟ ਕਰੋਗੇ, ਲਾਈਕ ਕਰੋਗੇ।